ਮੇਰੀ ਗੁਰਦੁਆਰੇ ਬਹੁਤ ਚਲਦੀ ਹੈ, ਮੈਂ ਬਹੁਤ ਸੇਵਾ ਕਰਦਾ, ਮੈਂ ਬਹੁਤ ਧਨ ਦਿੰਦਾ, ਮੇਰੇ ਕਰਕੇ ਤਾਂ ਸਾਰੀ ਸੰਗਤ ਜੁੜੀ ਹੈ, ਮੈਂ ਬਹੁਤ ਗਿਆਨਵਾਨ ਹਾਂ, ਮੈਨੂੰ ਸਭ ਅਰਥ ਆਉਂਦੇ ਹੈ, ਮੈਂ ਗੁਰਬਾਣੀ ਦਾ ਗਿਆਤਾ ਵਾਂ। ਕਿਤੇ ਇਹ ਸਭ ਕਰਦੇ ਹੋਏ ਤੁਸੀਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ? ਕਿਸੇ ਜੁੜੇ ਹੋਏ ਨੂੰ ਤੋੜਿਆ ਤਾਂ ਨਹੀਂ? ਕਿਸੇ ਨੂੰ ਰਵਾਇਆ ਤਾਂ ਨਹੀਂ? ਕਿਸੇ ਦੀ ਵਾਰੀ ਨੂੰ ਮਾਰਿਆ ਤਾਂ ਨਹੀਂ? ਕਿਉਂਕਿ ਗੁਰੂ ਰਾਮਦਾਸ ਜੀ ਸਾਨੂੰ ਇਹੀ ਸਮਝਾਉਂਦੇ ਹਨ, ਕਿਸ ਹੀ ਜੋਰ ਅਹੰਕਾਰ ਬੋਲਨ ਕਾ, ਕਿਸ ਹੀ ਜੋਰ ਦੀਵਾਨ ਮਾਇਆ ਕਾ, ਮੈਂ ਹਰ ਬਿਨ ਟੇਕ ਤਰ ਅਵਰ ਨਾ ਕਾਈ, ਤੂੰ ਕਰਤੇ ਰਾਖ ਮੈਂ ਨਿਮਾਣੀ ਹੇ, ਨਿਮਾਣੇ ਮਾਨ ਕਰੇ ਤੁਧ ਭਾਵੇ, ਹੋਰ ਕੇਤੀ ਚਖ ਚਖ ਆਵੇ ਜਾਵੇ।